ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜਾਂਗੇ ਜੀ ਔਂਕੜ ਬਾਰੇ। ਔਂਕੜ ਦੀ ਕਿਵੇਂ ਆਵਾਜ਼ ਨਿਕਲਦੀ ਆ, ਇਹ ਊ ਸਾਊਂਡ ਹੁੰਦੀ ਆ। ਕਰਦੇ ਹਾਂ ਸ਼ੁਰੂ। ਪਹਿਲਾ ਆਪਣਾ ਅੱਖਰ ਆ ਗਿਆ ਤੱਤਾ, ਤੱਤੇ ਨੂੰ ਔਂਕੜ ਰਾਰਾ, ਤੁਰ। ਸੱਸਾ, ਸੱਸੇ ਨੂੰ ਔਂਕੜ ਨਾਣਾ, ਸੁਣ। ਗੱਗਾ, ਗੱਗੇ ਨੂੰ ਔਂਕੜ ੜਾੜਾ, ਗੁੜ। ਪੱਪਾ, ਪੱਪੇ ਨੂੰ ਔਂਕੜ ਲੱਲਾ, ਪੁੱਲ। ਖੱਖਾ, ਖੱਖੇ ਨੂੰ ਔਂਕੜ ਖੂ, ਛੱਛਾ, ਖੁਸ਼। ਹਾਹਾ, ਹਾਹੇ ਨੂੰ ਔਂਕੜ ਹੂ, ਨਾਣਾ, ਹੂਣ, ਹੁਣ। ਦੂਜੀ ਲਾਈਨ 'ਚ ਆ ਗਿਆ ਬੱਬਾ, ਬੱਬੇ ਨੂੰ ਔਂਕੜ ਬੂ, ਰਾਰੇ ਨੂੰ ਕੰਨਾ ਬੂਰਾ, ਬੁਰਾ। ਛੱਛਾ, ਛੱਛੇ ਨੂੰ ਔਂਕੜ ਛੂ, ਰਾਰੇ ਕੰਨਾ ਰਾ, ਛੂਰਾ, ਛੁਰਾ। ਅੱਗੇ ਆ ਗਿਆ ਜੀ ਕੱਕਾ, ਕੱਕੇ ਨੂੰ ਔਂਕੜ ੜਾੜਾ, ੜਾੜੇ ਨੂੰ ਬਿਹਾਰੀ, ਬਿਹਾਰੀ ਸਾਊਂਡ ਹੁੰਦੀ ਹੈ ਈ, ਕੁ ੜੀ, ਕੁੜੀ। ਪੱਪਾ, ਪੱਪੇ ਨੂੰ ਔਂਕੜ ਪੂ, ੜਾੜੇ ਨੂੰ ਬਿਹਾਰੀ ੜੀ, ਪੂੜੀ, ਪੁੜੀ। ਕੱਕਾ, ਕੱਕਾ ਨੂੰ ਔਂਕੜ ਕੁ, ਲੱਲੇ ਨੂੰ ਬਿਹਾਰੀ ਲੀ, ਕੁੱਲੀ, ਕੁੱਲੀ। ਪੱਪਾ, ਪੱਪੇ ਨੂੰ ਔਂਕੜ ਲੱਲੇ ਨੂੰ ਬਿਹਾਰੀ ਪੂਲੀ, ਪੂਲੀ। ਅੱਗੇ ਆਪਣੇ ਆ ਗਏ ਜੀ ਤਿੰਨ ਅੱਖਰਾਂ ਵਾਲੇ ਸ਼ਬਦ। ਦੱਦਾ, ਦੱਦੇ ਨੂੰ ਔਂਕੜ ਦੂ, ਕੱਕੇ ਨੂੰ ਕੰਨਾ ਨੰਨਾ, ਦੁਕਾਨ, ਦੁਕਾਨ। ਮੰਮੇ ਨੂੰ ਔਂਕੜ ਮੂ, ਰਾਰਾ, ਗੱਗੇ ਨੂੰ ਕੰਨਾ ਗਾ, ਮੁਰਗਾ, ਮੁਰਗਾ। ਫਿਰ ਆ ਗਿਆ ਖੱਖਾ, ਖੱਖੇ ਨੂੰ ਔਂਕੜ ਖੂ, ਰਾਰਾ, ਪੱਪੇ ਨੂੰ ਕੰਨਾ ਪਾ, ਖੂਰਪਾ, ਖੁਰਪਾ। ਫਿਰ ਆ ਗਿਆ ਜੀ ਫੱਫਾ, ਫੱਫੇ ਨੂੰ ਔਂਕੜ ਫੂ, ਲੱਲਾ, ਕੱਕੇ ਕੰਨਾ ਕਾ, ਫੂਲਕਾ, ਫੁਲਕਾ। ਫਿਰ ਸੱਸਾ, ਸੱਸੇ ਨੂੰ ਔਂਕੜ ਸੂ, ਰਾਰਾ, ਮੰਮੇ ਕੰਨਾ ਮਾ, ਸੂਰਮਾ, ਸੂਰਮਾ। ਇਹ ਬਣ ਗਿਆ ਜੀ ਸੂਰਮਾ। ਅੱਗੇ ਨੂੰ ਕੱਕਾ, ਕੱਕੇ ਔਂਕੜ ਕੂ, ੜਾੜਾ, ਤੱਤੇ ਨੂੰ ਕੰਨਾ ਤਾ, ਕੂੜਤਾ, ਕੁੜਤਾ। ਅੱਗੇ ਪਹਿਲਾਂ ਔਂਕੜ ਆ, ਫਿਰ ਕੰਨਾ, ਫਿਰ ਇਕੱਲਾ ਅੱਖਰ ਆ। ਜੱਜਾ, ਜੱਜੇ ਨੂੰ ਔਂਕੜ ਜੂ, ਰਾਰੇ ਨੂੰ ਕੰਨਾ ਰਾ, ਬੱਬਾ, ਜੁਰਾਬ, ਜੁਰਾਬ। ਫਿਰ ਆ ਗਿਆ ਜੀ ਗੱਗੇ ਨੂੰ ਔਂਕੜ ਗੁ, ਲੱਲੇ ਨੂੰ ਕੰਨਾ ਲਾ, ਬੱਬਾ, ਗੁਲਾਬ, ਗੁਲਾਬ। ਫਿਰ ਆ ਗਿਆ ਖੱਖੇ ਨੂੰ ਔਂਕੜ ਖੂ, ਰਾਰੇ ਨੂੰ ਕੰਨਾ ਰਾ, ਕੱਕਾ, ਖੁਰਾਕ, ਖੁਰਾਕ। ਫਿਰ ਆ ਗਿਆ ਜੀ ਕੁਰਸੀ, ਕੱਕੇ ਨੂੰ ਔਂਕੜ ਕੁ, ਰਾਰਾ, ਸੱਸੇ ਵਾਰੀ ਸੀ, ਕੁਰਸੀ, ਕੁਰਸੀ।
ਫੱਫਾ, ਫੱਫੇ ਨੂੰ ਔਂਕੜ ਫੂ, ਹਾਹੇ ਨੂੰ ਕੰਨਾ ਹਾ, ਰਾਰੇ ਨੂੰ ਕੰਨਾ ਰਾ, ਫੂ ਹਾ ਫੁਹਾਰਾ, ਫੁਆਰਾ। ਫਿਰ ਆ ਗਈ ਛੱਛੇ ਨੂੰ ਔਂਕੜ ਛੂ, ਹਾਹੇ ਨੂੰ ਕੰਨਾ ਹਾ, ਰਾਰੇ ਕੰਨਾ ਰਾ, ਛੂਹਾਰਾ, ਛੁਹਾਰਾ। ਹੁਣ ਆਪਾਂ ਪੜ੍ਹਦੇ ਹਾਂ ਇਹਦੇ ਨਾਲ ਮਿਲਦੀ ਹੋਈ ਕਹਾਣੀ। ਹਾਂ। ਸੱਸੇ ਨੂੰ ਔਂਕੜ ਸੂ, ਮੰਮਾ ਨੰਨਾ ਸੋਮਨ, ਬੱਬੇ ਨੂੰ ਕੰਨਾ ਬਾ, ਗੱਗਾ ਬਾਗ, ਵਾਵਾ, ਵਾਵੇ ਨੂੰ ਇਹ ਸਿਹਾਰੀ ਹੈ, ਮੂਹਰੇ ਨੂੰ ਹੁੰਦੀ ਜਿਹੜੀ ਉਹ ਸਿਹਾਰੀ ਹੁੰਦੀ ਹੈ, ਉੱਪਰ ਆਦਿਕ ਚੱਚਾ ਵਿੱਚ, ਗੱਗਾ ਈੜੀ ਬਿਹਾਰੀ ਈ ਗ ਈ ਗਈ। ਦੂਜੀ ਲਾਈਨ ਆ ਗਈ ਜੀ, ਰਾਰਾ, ਰਾਰੇ ਨੂੰ ਔਂਕੜ ਰੂ, ਕੱਕਾ ਰੁੱਕ, ਫਿਰ ਆ ਗਿਆ ਰਾਰੇ ਨੂੰ ਔਂਕੜ ਰੂ, ਕੱਕਾ ਰੁੱਕ ਰੁੱਕ, ਹਾਹਾ ਵਾਵੇ ਕੰਨਾ ਵਾ, ਹਵਾ ਹਵਾ, ਚੱਚਾ ਚੱਚੇ ਪਰ ਆਦਿਕ ਲੱਲਾ ਚੱਲ, ਰਾਰਾ ਹਾਹੇ ਨੂੰ ਬਿਹਾਰੀ ਹੀ ਰਹੀ ਰਹੀ, ਸੱਸਾ ਸੱਸੇ ਨੂੰ ਬਿਹਾਰੀ ਸੀ। ਅੱਗੇ ਵਾਲੀ ਲਾਈਨ ਆ ਗਈ ਜੀ, ਬੱਬੇ ਨੂੰ ਕੰਨਾ ਬਾ, ਗੱਗਾ ਬਾਗ, ਬਾਵਾ ਬਾਵੇ ਨੂੰ ਸਿਹਾਰੀ, ਉੱਪਰ ਆਦਿਕ ਚੱਚਾ ਵਿੱਚ, ਫੱਫਾ ਫੱਫੇ ਨੂੰ ਔਂਕੜ ਫੂ, ਉੱਪਰ ਆਦਿਕ ਲੱਲਾ ਫੁੱਲ, ਹਾਹੇ ਨੂੰ ਬਿਹਾਰੀ ਹੀ, ਫਿਰ ਫੱਫੇ ਨੂੰ ਔਂਕੜ ਫੂ, ਉੱਪਰ ਆਦਿਕ ਲੱਲਾ ਫੁੱਲ, ਸੱਸਾ ਨੰਨਾ ਸੰਨ, ਈੜੀ ਨੂੰ ਸਿਹਾਰੀ, ਉੱਪਰ ਆਦਿਕ ਕੱਕਾ ਇੱਕ, ਕੱਕੇ ਨੂੰ ਸਿਹਾਰੀ, ਆੜੇ ਨੂੰ ਕੰਨਾ ਆ, ਰਾਰੇ ਨੂੰ ਬਿਹਾਰੀ ਰੀ ਕੀ ਆਰੀ, ਵਾਵਾ ਵਾਵੇ ਨੂੰ ਆਦਿਕ, ਮੂਹਰੇ ਹੈਗੀ ਬਿਹਾਰੀ ਚੱਚਾ ਵਿੱਚ, ਗੱਗੇ ਨੂੰ ਔਂਕੜ ਗੁ, ਲੱਲੇ ਨੂੰ ਕੰਨਾ ਲਾ, ਬੱਬੇ ਬਿਹਾਰੀ ਬੀ ਗੁਲਾਬੀ, ਗੱਗੇ ਨੂੰ ਔਂਕੜ ਗੁ, ਲੱਲੇ ਨੂੰ ਕੰਨਾ ਲਾ, ਬੱਬਾ ਗੁਲਾਬ, ਸੱਸਾ ਨੰਨਾ ਸੰਨ। ਅੱਗੇ ਆ ਗਈ ਜੀ, ਸੱਸੇ ਨੂੰ ਔਂਕੜ ਸੂ, ਮੰਮਾ ਨੰਨਾ ਸੁਮਨ ਸੁਮਨ, ਫੱਫੇ ਨੂੰ ਔਂਕੜ ਫੂ, ਉੱਪਰ ਆਦਿਕ ਲੱਲੇ ਨੂੰ ਕੰਨਾ ਲਾ ਫੁੱਲਾਂ, ਨੰਨੇ ਨੂੰ ਔਂਕੜ, ਨੰਨੇ ਨੂੰ ਦਲੈਂਕੜ, ਉੱਪਰ ਟਿੱਪੀ ਨੂੰ, ਪੱਪੇ ਨੂੰ ਕੰਨਾ ਪਾ, ਨਾਣੇ ਨੂੰ ਬਿਹਾਰੀ ਨੀ ਪਾਣੀ ਪਾਣੀ, ਲੱਲੇ ਨੂੰ ਕੰਨਾ ਲਾ, ਊੜੇ ਔਂਕੜ ਊ, ਨਾਣਾ ਲਾਉਣ, ਲੱਲੇ ਨੂੰ ਆਦਿਕ, ਗੱਗੇ ਨੂੰ ਬਿਹਾਰੀ ਗੀ ਲੱਗੀ।
ਅਖੀਰ ਵਾਲੀ ਲਾਈਨ ਆ ਗਈ ਜੀ। ਪੱਪੇ ਨੂੰ ਕੰਨਾ ਪਾ, ਨਾਣੇ ਬਿਹਾਰੀ ਣੀ ਪਾਣੀ, ਲੱਲੇ ਨੂੰ ਕੰਨਾ ਲਾ, ਊੜੇ ਨੂੰ ਔਂਕੜ ਉੱਪਰ ਬਿੰਦੀ, ਦੱਦੇ ਨੂੰ ਬਿਹਾਰੀ ਲਾਉਂਦੀ। ਜਿਹੜੀ ਬਿੰਦੀ ਹੁੰਦੀ ਥੋੜ੍ਹਾ ਨੱਕ 'ਚ ਬੋਲਣਾ ਹੁੰਦਾ। ਲੱਲੇ ਕੰਨਾ, ਊੜੇ ਨੂੰ ਔਂਕੜ ਉੱਪਰ ਬਿੰਦੀ, ਦੱਦੇ ਬਿਹਾਰੀ ਦੀ ਲਾਉਂਦੀ, ਊੜੇ ਨੂੰ ਔਂਕੜ ਹਾਹਾ ਉਹ, ਗੱਗੇ ਨੂੰ ਬਿਹਾਰੀ ਗੀ, ਤੱਤਾ ਗੀਤ, ਗੱਗੇ ਨੂੰ ਕੰਨਾ ਗਾ, ਊੜੇ ਨੂੰ ਔਂਕੜ ਨਾਣਾ ਗਾਉਣ, ਲੱਲੇ ਪਰ ਆਦਕ, ਗੱਗੇ ਬਿਹਾਰੀ ਗੀ ਲੱਗੀ। ਹੁਣ ਇੱਕ ਵਾਰੀ ਆਪਾਂ ਸਾਰੀ ਪੜ੍ਹ ਲੈਂਦੇ ਹਾਂ ਇੱਥੋਂ। ਸੁਮਨ ਬਾਗ ਵਿੱਚ ਗਈ, ਰੁਕ ਰੁਕ ਹਵਾ ਚੱਲ ਰਹੀ ਸੀ। ਬਾਗ ਵਿੱਚ ਫੁੱਲ ਹੀ ਫੁੱਲ ਸਨ। ਇੱਕ ਕਿਆਰੀ ਵਿੱਚ ਗੁਲਾਬੀ ਗੁਲਾਬ ਸਨ। ਸੁਮਨ ਫੁੱਲਾਂ ਨੂੰ ਪਾਣੀ ਲਾਉਣ ਲੱਗੀ। ਪਾਣੀ ਲਾਉਂਦੀ ਲਾਉਂਦੀ ਉਹ ਗੀਤ ਗਾਉਣ ਲੱਗੀ। ਇਹ ਸੀਗੀ ਜੀ ਆਪਣੀ ਔਂਕੜ ਵਾਲੇ ਅੱਖਰ। ਆਪਾਂ ਨੇ ਸਾਰੀ ਕਹਾਣੀ ਨਾਲ ਪੜ੍ਹ ਕੇ ਸੁਣਾਤੀ। ਦੂਜੀ ਵੀਡੀਓ 'ਚ ਮਿਲਦੇ ਹਾਂ ਕਿਸੇ ਹੋਰ ਕਵਿਤਾ ਦੇ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।